ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰ ਜੀ। ਸੋ ਭਰਾਵੋ, ਅੱਜ ਤੁਹਾਨੂੰ ਸ਼ੌਂਕ ਕਰਵਾਉਣ ਲੱਗੇ ਆ ਘਰ ਦੇ ਪੱਠਿਆਂ ਦਾ, ਜਿਹੜੇ ਆਪਾਂ ਨੇ ਰੋਕੇ ਆ, ਠੀਕ ਹੈ। ਤੇ ਇਹਨਾਂ ਦੀ ਆਪਾਂ ਖਾਸੀਅਤ ਬਾਰੇ ਵੀ ਗੱਲਬਾਤ ਕਰਾਂਗੇ, ਸਹੀ ਹੈ ਭਰਾਵੋ। ਤੇ ਕਬੂਤਰਾਂ ਨੂੰ ਜਿਹੜਾ ਮੱਖਣ ਦਿੱਤਾ ਜਾਂਦਾ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਸਹੀ ਢੰਗ ਕਿਹੜਾ ਆ, ਠੀਕ ਹੈ। ਤੇ ਦੂਸਰਾ ਆਪਾਂ ਮਲੱਪਾਂ ਦੇ ਉੱਪਰ ਅੱਜ ਗੱਲਬਾਤ ਕਰਾਂਗੇ ਭਰਾਵੋ, ਮਲੱਪ ਆਂਡੇ ਦਿੰਦੇ ਆ ਜਾਂ ਨਹੀਂ ਦਿੰਦੇ, ਠੀਕ ਹੈ। ਤੇ ਇੱਕ ਆਪਾਂ ਕਰਾਂਗੇ, ਇੱਕ ਅਨੋਖੀ ਜਿਹੀ ਗੱਲ ਤੇ ਅੱਜ ਗੱਲਬਾਤ ਕਰਾਂਗੇ ਕਿ ਹੋ ਸਕਦਾ ਕੁਛ ਭਰਾਵਾਂ ਵਾਸਤੇ ਉਹ ਹਾਸੋਹੀਣੀ ਵੀ ਹੋ ਸਕੇ, ਕਿਉਂਕਿ ਸਾਲਾਂ ਬਾਅਦ ਜਾ ਕੇ ਉਹ ਚੀਜ਼ ਦਾ ਪਤਾ ਲੱਗਦਾ ਆ ਤੇ ਸਾਲ ਇੰਨੇ ਕੋਈ ਖਰਾਬ ਨਹੀਂ ਕਰਨਾ ਚਾਹੁੰਦਾ, ਠੀਕ ਹੈ ਨਾ, ਗੱਲ ਨੂੰ ਸਿੱਖਣ ਵਾਸਤੇ। ਚਲੋ, ਸਿੱਖਣ ਵਾਸਤੇ ਤੇ ਆਪਾਂ ਨੇ ਵੀ ਨਹੀਂ ਕੀਤੇ, ਸਮੇਂ ਦੇ ਨਾਲ ਨਾਲ ਸ਼ੌਂਕ ਵੀ ਚੱਲਦਾ ਰਿਹਾ ਤੇ ਉਹ ਗੱਲ ਵੀ ਨਿਕਲ ਕੇ ਸਾਹਮਣੇ ਆਈ, ਠੀਕ ਹੈ ਨਾ। ਤੇ ਆਪਾਂ ਚਲੋ ਕਬੂਤਰਾਂ ਦੇ ਉੱਪਰ ਫੇਰ ਚਾਨਣਾ ਪਾਉਂਦੇ ਹਾਂ, ਕਿਉਂਕਿ ਸਾਰੇ ਹੀ ਜਿੰਨੇ ਵੀ ਆਪਣੇ ਯੂਟਿਊਬਰ ਹੈਗੇ ਆ, ਵੀਡੀਓ ਬਣਾਉਂਦੇ ਕਬੂਤਰਾਂ ਦੀ, ਉਹ ਇਲਾਜ ਜਿਹੜਾ ਲਾਸਟ ਵਿੱਚ ਦੱਸਦੇ ਆ, ਠੀਕ ਹੈ ਨਾ, ਕਿ ਵੀਡੀਓ ਪੂਰੀ ਦੇਖੀ ਜਾਵੇ। ਤੇ ਪਹਿਲਾਂ ਕਬੂਤਰਾਂ ਬਾਰੇ ਜਾਣਕਾਰੀ ਦਿੰਦੇ ਆ। ਤੇ ਆਪਾਂ ਭਰਾਵੋ ਪਹਿਲਾਂ ਜਾਣਕਾਰੀ ਦੇਵਾਂਗੇ, ਫੇਰ ਕਬੂਤਰਾਂ ਬਾਰੇ ਦੱਸਾਂਗੇ ਤੁਹਾਨੂੰ। ਤੇ ਹੋ ਸਕਦਾ ਇਸ ਦੇ ਉਲਟ ਵੀ ਹੋ ਜਾਵੇ, ਕੁਛ ਭਰਾ ਕਹਿਣ ਕਿ ਕਬੂਤਰਾਂ ਬਾਰੇ ਸੁਣਨਾ ਸੀਗਾ, ਪਹਿਲਾਂ ਜਾਣਕਾਰੀ ਦੇਣੀ ਸ਼ੁਰੂ ਕਰ ਦਿੱਤੀ। ਚਲੋ ਖੈਰ ਆ, ਪਰ ਆਪਾਂ ਨੂੰ ਜੋ ਸਹੀ ਲੱਗਦਾ ਪਿਆ ਸਮੇਂ ਦੀ ਨਜ਼ਾਕਤ ਦੇ ਹਿਸਾਬ ਦੇ ਨਾਲ, ਆਪਾਂ ਉਹ ਹਿਸਾਬ ਦੇ ਨਾਲ ਗੱਲਬਾਤ ਕਰਾਂਗੇ। ਹੋਰ ਵੀ ਬੱਚੇ ਹੈਗੇ ਦੂਸਰੀ ਸਾਈਡ ਪਾਏ, ਉਹਨਾਂ ਦਾ ਵੀ ਸ਼ੌਂਕ ਕਰਵਾਊਂਗਾ ਤੁਹਾਨੂੰ, ਠੀਕ ਆ। ਸੋ ਭਰਾਵੋ, ਆਪਾਂ ਪਹਿਲਾਂ ਤਾਂ ਗੱਲ ਕਰ ਲੈਂਦੇ ਹਾਂ ਮੱਖਣ, ਮੱਖਣੀ ਵੀ ਕਹਿੰਦੇ ਆ ਕੁਛ ਭਰਾ, ਹੈ ਨਾ। ਉਹ ਦੇਖਿਆ ਹੋਊਗਾ ਕਿ ਕੁਛ ਭਰਾ ਜਿਹੜੇ ਆ ਡਾਇਰੈਕਟ ਦਿੰਦੇ ਪਏ ਆ ਮੱਖਣੀ ਗੋਲੀਆਂ ਵੱਟ ਕੇ, ਪਾਣੀ ਵਿੱਚ ਉਹ ਭਿਓ ਕੇ ਗੋਲੀ ਸੁੱਟ ਲੈਂਦੇ ਆ ਕਿ ਉਹ ਜੰਮਿਆ ਰਵੇ, ਢਲੇ ਨਾ, ਤੇ ਉਹਦੀ ਗੋਲੀ ਵੱਟ ਕੇ ਦਿੰਦੇ ਆ। ਤੇ ਤਰ੍ਹਾਂ ਤਰ੍ਹਾਂ ਦੇ ਤਰੀਕੇ ਆ, ਕੁਛ ਰੋਟੀ ਵਿੱਚ ਵੀ ਚੂਰੀ ਬਣਾ ਕੇ ਦਿੰਦੇ ਆ। ਇੱਥੇ ਭਰਾਵੋ ਦੋ ਕਾਰਨ ਆ ਜਾਂਦੇ। ਜਿਹੜਾ ਤੇ ਆਪਾਂ ਗੋਲੀ ਵੱਟ ਕੇ ਦਿੰਨੇ ਨਾ ਮੱਖਣ ਕਬੂਤਰਾਂ ਨੂੰ, ਉਹ ਇੱਦਾਂ ਆ ਕਿ ਕੁਝ ਸਮੇਂ ਦੇ ਵਿੱਚ ਹਜ਼ਮ ਹੋ ਜਾਂਦਾ ਕਬੂਤਰ ਨੂੰ ਸਿੱਧਾ, ਠੀਕ ਹੈ, ਉਸ ਦੇ ਉੱਪਰ ਪਾਣੀ ਦੀ ਜ਼ਰੂਰਤ ਨਹੀਂ ਪੈਂਦੀ। ਤੇ ਜੇਕਰ ਆਪਾਂ ਰੋਟੀ ਦੇ ਵਿੱਚ ਦਿੰਨੇ ਆ, ਤੇ ਉਹ ਜਿੰਨੇ ਚਿਰ ਰੋਟੀ ਨਹੀਂ ਪਚਦੀ, ਓਨਾ ਚਿਰ ਮੱਖਣ ਵੀ ਨਹੀਂ ਨਾਲ ਪਚਦਾ।
ਤੇ ਜੇਕਰ ਆਪਾਂ ਇਸ ਤਰੀਕੇ ਨਾਲ ਪਾਉਂਦੇ ਵੀ ਆ ਤੇ ਆਪਾਂ ਨੂੰ ਜਿਹੜਾ ਪਾਣੀ ਆ ਉਹ 1 ਘੰਟਾ ਲੇਟ ਦੇਣਾ ਚਾਹੀਦਾ ਕਬੂਤਰਾਂ ਨੂੰ। ਜੇਕਰ ਆਪਾਂ ਰੋਟੀ ਦੇ ਵਿੱਚ ਮੱਖਣ ਮਿਲਾ ਕੇ ਦਿੰਨੇ ਆਂ, ਚੂਰੀ ਬਣਾ ਕੇ ਦਿੰਨੇ ਆਂ ਕਬੂਤਰਾਂ ਨੂੰ, ਤੇ 1 ਘੰਟਾ ਪਾਣੀ ਲੇਟ ਦੇਣਾ ਚਾਹੀਦਾ ਕਬੂਤਰਾਂ ਨੂੰ, ਠੀਕ ਆ। ਫੇਰ ਵੀ ਕਾਫੀ ਹੱਦ ਤੱਕ ਸੈੱਟ ਰਹਿ ਜਾਂਦਾ। ਉੱਦਾਂ ਜਿਹੜਾ ਡਾਇਰੈਕਟ ਮੱਖਣ ਦੇਣਾ ਆ, ਉਹ ਸਹੀ ਆ ਭਰਾਵੋ, ਠੀਕ ਆ, ਉਹ ਸਹੀ ਆ। ਤੇ ਪਰ ਇਹਦੇ ਨਾਲ ਨਾਲ ਕਬੂਤਰਾਂ ਨੂੰ ਕਾਲੀ ਮਿਰਚ ਵੀ ਜ਼ਰੂਰ ਚਾਹੀਦੀ ਹਫ਼ਤੇ 'ਚ ਇੱਕ ਅੱਧੀ ਵਾਰੀ, ਉਹ ਵੀ ਭਿੱਜੀ ਹੋਈ, ਠੀਕ ਐ। ਮੱਖਣ ਜਿਹੜਾ ਉਹ ਵੀ ਵਾਏਬਾਦੀ ਕਰ ਦਿੰਦਾ ਆ ਤੇ ਕੁਛ ਜਿਹੜੇ ਕਬੂਤਰ ਇਹਦੇ ਨਾਲ ਖੰਭ ਵੀ ਸੁੱਟ ਸਕਦੇ ਆ, ਕੱਚੇ ਪੈ ਜਾਂਦੇ ਆ ਕਬੂਤਰ ਬੈਠੇ ਬੈਠੇ, ਠੀਕ ਆ ਭਰਾਵੋ। ਤੇ ਕਾਲੀ ਮਿਰਚ ਵੀ ਤੁਸੀਂ ਲਾਜ਼ਮੀ ਦੇ ਸਕਦੇ ਆ, ਸਹੀ ਐ ਜੀ। ਇਹ ਭਰਾਵੋ ਹੋ ਗਈ ਮੱਖਣ ਦੀ ਜਾਣਕਾਰੀ, ਠੀਕ ਆ। ਉਸ ਤੋਂ ਅੱਗੇ ਮਲੱਪਾਂ ਤੇ ਆ ਜਾਂਦੇ ਆ ਭਰਾਵੋ। ਮਲੱਪ ਆਂਡੇ ਦਿੰਦੇ ਆ ਕਿ ਬੱਚੇ ਦਿੰਦੇ ਆ? ਆਪਾਂ ਇਸ ਚੀਜ਼ ਦੀ ਪੁਸ਼ਟੀ ਤੇ ਨਹੀਂ ਕਰਦੇ ਕਿ ਕਬੂਤਰ ਇਹ ਆਪਣੇ ਮਲੱਪ ਆਂਡੇ ਦਿੰਦੇ ਆ ਜਾਂ ਬੱਚੇ ਦਿੰਦੇ ਆ, ਪਰ ਇੱਕ ਗੱਲ ਜ਼ਰੂਰ ਆ, ਜਿੱਥੋਂ ਤੱਕ ਆਪਾਂ ਨੂੰ ਲੱਗਦਾ ਆ, ਖੈਰ ਲੱਗਦਾ ਹੀ ਆ ਕਿ ਆਪਾਂ ਪੱਕੀ ਪੁਸ਼ਟੀ ਨਹੀਂ ਕਰਦੇ, ਕਿ ਕਬੂਤਰ ਜਿਹੜੇ ਮਲੱਪ ਹੈਗੇ, ਨਾ ਤੇ ਉਹ ਆਂਡੇ ਦਿੰਦੇ ਆ, ਨਾ ਹੀ ਉਹ ਬੱਚੇ ਦਿੰਦੇ ਆ, ਠੀਕ ਆ। ਆਪਾਂ ਨੂੰ ਜਿੱਥੋਂ ਤੱਕ ਲੱਗਦਾ ਕਿ ਉਹ ਸ਼ਾਇਦ ਆਪਣੇ ਆਪ ਹੀ ਪੈਦਾ ਹੁੰਦੇ ਆ। ਤੁਸੀਂ ਜਿਨ੍ਹਾਂ ਨੂੰ ਆਂਡੇ ਕਹਿੰਦੇ ਹੋ ਕਿ ਮਲੱਪਾਂ ਦੇ ਆਂਡੇ ਕਬੂਤਰਾਂ ਦੀ ਬਿੱਠ ਰਾਹੀਂ ਜਿਹੜੇ ਬਾਹਰ ਆਉਂਦੇ ਆ, ਜੋ ਤਾਜ਼ੀ ਕੋਈ ਕਬੂਤਰ ਬਿੱਠ ਕਰੂਗਾ, ਉਹਦੇ ਵਿੱਚ ਜੇਕਰ ਉਹ ਆਂਡੇ ਬਾਹਰ ਆਉਣਗੇ ਤੇ ਉਸ ਨੂੰ ਤੁਸੀਂ ਤੀਲੇ ਦੇ ਨਾਲ ਚੁੱਕ ਲੈਣਾ ਆ ਵਿੱਚੋਂ। ਚੁੱਕ ਕੇ ਤੁਸੀਂ ਦੇਖੋਗੇ ਕਿ ਉਹ ਜਿਹੜਾ ਆਂਡਾ ਆ ਉਹ ਤੁਰਦਾ ਆ, ਠੀਕ ਆ, ਉਹ ਹਿੱਲਦਾ ਨਜ਼ਰ ਆਊਗਾ ਤੁਹਾਨੂੰ ਤਾਜ਼ੀ ਬਿੱਠ ਵਿੱਚੋਂ। ਬਾਅਦ ਵਿੱਚ ਤੇ ਉਹ ਮਰ ਜਾਂਦਾ ਆ, ਠੀਕ ਆ। ਤੇ ਉੱਥੋਂ ਤੁਸੀਂ ਆਪ ਸੋਚਿਓ ਕਿ ਕੀ ਕਾਰਨ ਹੋ ਸਕਦਾ, ਆਪਾਂ ਨੂੰ ਪੂਰੀ ਜਾਣਕਾਰੀ ਦਾ ਪਤਾ ਨਹੀਂ ਗਾ। ਕਿ ਜੇਕਰ ਕਿਸੇ ਭਰਾ ਕੋਲ ਇਹੋ ਜਿਹੀ ਕੋਈ ਵੀਡੀਓ ਹੋਵੇ, ਠੀਕ ਆ, ਤੇ ਆਪਾਂ ਨਾਲ ਵੀ ਜ਼ਰੂਰ ਸ਼ੇਅਰ ਕਰੇ ਤੇ ਆਪਣਾ ਜਿਹੜਾ ਵਹਿਮ ਉਹ ਦੂਰ ਹੋ ਜਾਵੇ। ਸਹੀ ਆ, ਆਪਾਂ ਨੂੰ ਲੱਗਦਾ ਆ ਕਿ ਵੈਸੇ ਹੀ ਪੈਦਾ ਹੁੰਦੇ ਆ, ਠੀਕ ਹੈ, ਜਿਹੜੇ ਮਲੱਪ ਆ। ਤੇ ਇਹਦੇ ਵਿੱਚ ਦੋ ਕਾਰਨ ਆਉਂਦੇ ਆ ਕਿ ਜਿਵੇਂ ਕਿ ਪਹਿਲਾਂ ਕੁਛ ਭਰਾ ਕਹਿੰਦੇ ਨਹੀਂਗੇ ਕਿ ਜਿਹੜੀ ਗੋਲੀ ਆ ਦੁਬਾਰਾ ਰਿਪੀਟ ਕਰਨੀ ਚਾਹੀਦੀ ਆ 15 ਦਿਨਾਂ ਬਾਅਦ, ਉਹਦੇ ਨਾਲ ਕਬੂਤਰਾਂ ਦੀ ਮੱਤ ਵੱਜ ਜਾਂਦੀ ਆ। ਪਰ ਉਹਨਾਂ ਦਾ ਕਹਿਣਾ ਇਹ ਆ ਕਿ ਜਿਹੜੇ ਮਲੱਪਾਂ ਦੇ ਆਂਡੇ ਹੁੰਦੇ ਰਹਿ ਗਏ, ਉਹ ਵੀ ਨਾਲ ਨਿਕਲ ਜਾਂਦੇ ਆ, ਜੋ 15 ਦਿਨਾਂ ਬਾਅਦ ਗੋਲੀ ਆਪਾਂ ਰਿਪੀਟ ਕਰ ਦਿੰਨੇ ਆ, ਠੀਕ ਆ। ਤੇ ਪਰ ਮੁੱਕਦੀ ਗੱਲ ਇਹੀ ਆ ਕਿ ਆਪਾਂ ਨੂੰ ਇਹ ਡੂੰਘਾਈ ਤੱਕ ਜਾਣਾ ਜ਼ਰੂਰੀ ਆ ਕਿ ਵਾਕਈ ਹੀ ਆਂਡੇ ਆਪਣੇ ਆਪ ਤਿਆਰ ਹੁੰਦੇ ਆ ਬੱਚੇ ਕਿ ਜਾਂ ਫਿਰ ਮਲੱਪਾਂ ਦੁਆਰਾ ਕੀਤੇ ਜਾਂਦੇ ਆ, ਠੀਕ ਹੈ। ਤੇ ਜਿਹੜੀ ਸਾਨੂੰ ਗੋਲੀ ਦੁਬਾਰਾ ਰਿਪੀਟ ਨਾ ਕਰਨੀ ਪਵੇ, ਕਬੂਤਰਾਂ ਦੀ ਮੱਤ ਨਾ ਮਾਰਨੀ ਪਵੇ। ਖੈਰ ਆਪਾਂ ਤਾਂ ਰਿਪੀਟ ਨਹੀਂ ਕਰਦੇ, ਕੁਛ ਭਰਾ ਕਰਦੇ ਜ਼ਰੂਰ ਆ, ਠੀਕ ਹੈ। ਦੁਬਾਰਾ ਗੋਲੀ ਹੈ ਜਿਹੜੀ 15 ਦਿਨਾਂ ਬਾਅਦ ਉਹ ਲਗਾਉਂਦੇ ਆ, ਸਹੀ ਆ। ਤੇ ਹੁਣ ਆਪਾਂ ਆਉਂਦੇ ਆ ਭਰਾਵੋ ਨਾਲੇ ਦੂਸਰੇ ਬੱਚਿਆਂ ਤੇ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦਿੰਨਾ ਤੇ ਇੱਧਰ ਫੇਰ ਆਊਂਗਾ ਦੁਬਾਰਾ।
ਤੀਸਰੀ ਗੱਲ ਦੇ ਉੱਪਰ, جیہڑی ਹਾਸੋਹੀਣੀ ਗੱਲ ਹੋ ਸਕਦੀ, ਮੈਂ ਕਹਿੰਦਾ ਸੀਗਾ ਕਿ ਜਿਵੇਂ ਕਿ ਭਰਾਵੋ, ਜੇਕਰ ਇੱਕ ਗੋਲਾ ਕਬੂਤਰ, ਜਿਹਨੂੰ ਆਪਾਂ ਜੰਗਲੀ ਕਬੂਤਰ ਕਹਿ ਦਿੰਨੇ ਆਂ, ਉਸ ਦਾ ਜੋੜਾ ਜੇਕਰ ਚਿੱਟੀ ਕਬੂਤਰੀ ਦੇ ਨਾਲ ਲੱਗਾ ਰਵੇ ਲੰਮਾ ਸਮਾਂ, ਤੇ ਇਹ ਵੀ ਦੇਖਣ ਦੇ ਵਿੱਚ ਆਇਆ ਕਿ ਜਿਹੜਾ ਗੋਲਾ ਕਬੂਤਰ ਆ, ਉਹ ਵੀ ਚਿੱਟੇ ਪਰ ਕੱਢ ਜੂਗਾ। ਠੀਕ ਆ। ਇਹਦੇ ਵਿੱਚ ਵੀ ਜੇਕਰ ਆਪਾਂ ਕਰ ਲਈਏ, 100 ਦੇ ਵਿੱਚੋਂ 20% ਕਬੂਤਰ ਚਿੱਟੇ ਪਰ ਕੱਢ ਜਾਂਦੇ ਆ ਭਰਾਵੋ। ਠੀਕ ਆ। ਇੱਥੇ ਗੱਲ ਕਰਨ ਦਾ ਇਹ ਮਤਲਬ ਹੈ ਕਿ ਤੁਸੀਂ ਦੇਖਿਆ ਹੋਊਗਾ, ਕਈ ਵਾਰੀ ਕਬੂਤਰੀ ਵੀ ਕਬੂਤਰ ਨੂੰ ਕ੍ਰੋਸ ਕਰਦੀ ਆ। ਠੀਕ ਆ। ਆਪਾਂ ਕਹਿੰਦੇ ਆ ਕੁਛ ਕਬੂਤਰ ਅੱਗੇ ਜਾ ਕੇ ਅੱਖਾਂ ਚੇਂਜ ਕਰ ਜਾਂਦੇ ਆ ਜਾਂ ਆਪਣਾ ਰੰਗ ਚੇਂਜ ਕਰ ਜਾਂਦੇ ਆ। ਕਿਤੇ ਨਾ ਕਿਤੇ ਭਰਾਵੋ ਇਹ ਵੀ ਕਾਰਨ ਬਣਦਾ, ਕਬੂਤਰੀ ਦੇ ਰਾਹੀਂ ਵੀ ਕਬੂਤਰ ਦੇ ਵਿੱਚ ਜੀਨਸ ਜਾਂਦੇ ਆ। ਠੀਕ ਆ। ਗੱਲ ਇਹੀ ਨਹੀਂ ਕਿ ਕਬੂਤਰੀ ਕ੍ਰੋਸ ਕਰੂਗੀ ਤੇ ਫੇਰ ਹੀ ਜਾ ਕੇ ਜੀਨਸ ਜਾਣਗੇ ਕਬੂਤਰ ਦੇ ਵਿੱਚ, ਵੈਸੇ ਵੀ ਜਾਂਦੇ। ਜਿੱਦਾਂ ਅਸੀਂ HIV ਦਾ ਲਾ ਲਈਏ, ਠੀਕ ਹੈ, ਇਨਸਾਨਾਂ ਦੇ ਵਿੱਚ HIV ਹੋ ਜਾਂਦੀ ਆ ਕਿ ਜਾਂ ਤਾਂ ਫਿਰ ਉਹ ਇੱਕ ਪਾਸੇ ਹੀ ਹੋਵੇ, ਪਰ ਉਹ ਦੋਵੇਂ ਪਾਸੇ ਹੋ ਜਾਂਦੀ ਆ, ਹੈ ਨਾ। ਉਸੇ ਤਰੀਕੇ ਦੇ ਨਾਲ ਜਿਹੜੇ ਜੀਨਸ ਹੈ, ਉਹ ਕਬੂਤਰ ਦੇ ਅੰਦਰ ਵੀ ਜਾਂਦੇ ਆ ਕਬੂਤਰੀ ਰਾਹੀਂ। ਇਹਨਾਂ ਕਾਰਨਾਂ ਦੇ ਕਰਕੇ ਵੀ ਕਬੂਤਰਾਂ ਦੀ ਜਿਹੜੀਆਂ ਅੱਖਾਂ ਦੇ ਵਿੱਚ ਚੇਂਜਿੰਗ ਆਉਂਦੀ ਆ, ਠੀਕ ਆ, ਤੇ ਰੰਗ ਦੇ ਵਿੱਚ ਵੀ ਚੇਂਜਿੰਗ ਆਉਂਦੀ ਆ ਸਮੇਂ ਦੇ ਹਿਸਾਬ ਦੇ ਨਾਲ। ਠੀਕ ਆ ਭਰਾਵੋ, ਮੇਰੇ ਗੱਲ ਕਰਨ ਦਾ ਮਤਲਬ ਇਹੀ ਆ ਕਿ ਜਿਹੜੇ ਜੰਗਲੀ ਕਬੂਤਰ ਆ, ਜੇਕਰ ਉਹਨਾਂ ਵਿੱਚ ਚੇਂਜਿੰਗ ਆ ਸਕਦੀ ਆ, ਆਪਾਂ ਕਹਿੰਦੇ ਨਹੀਂ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਉਹ ਤਾਂ ਸਿਰਫ ਹੋ ਗਈ ਦੇਖਣ ਦੀ ਗੱਲ, ਠੀਕ ਹੈ। ਇਹ ਹੈਗੀ ਆ ਕਰਨ ਦੀ ਗੱਲ, ਕਿਉਂਕਿ ਆਪਾਂ ਨੇ ਅੱਖੀਂ ਇਹ ਚੀਜ਼ ਨੂੰ ਦੇਖਿਆ ਆ, ਲੰਮਾ ਸਮਾਂ ਹੰਢਾਇਆ ਤੇ ਫੇਰ ਭਰਾਵੋ ਇਹ ਵਾਲੀ ਗੱਲਬਾਤ ਕੀਤੀ ਆ, ਠੀਕ ਹੈ। ਤੇ ਜੇਕਰ ਹੋ ਸਕੇ ਜ਼ਿੰਦਗੀ ਦੇ ਵਿੱਚ ਤੁਸੀਂ ਵੀ ਇਹ ਤਜਰਬਾ ਜ਼ਰੂਰ ਕਰਕੇ ਦੇਖਿਓ, ਠੀਕ ਹੈ। ਹੋ ਸਕਦਾ ਕੁਝ ਭਰਾਵਾਂ ਦੇ ਸਮਝ ਵਿੱਚ ਗੱਲ ਆਈ ਹੋਊਗੀ, ਕੁਝ ਦੇ ਨਹੀਂ ਆਈ ਹੋਊਗੀ। ਖੈਰ ਆ, ਦੁਬਾਰਾ ਭਰਾ ਉਹ ਪਿੱਛੇ ਵੀਡੀਓ ਬੈਕ ਕਰਕੇ ਗੱਲਬਾਤ ਸੁਣ ਸਕਦਾ ਆ। ਤੇ ਉਸ ਤੋਂ ਅੱਗੇ ਆ ਜਾਓ ਭਰਾਵੋ, ਹੁਣ ਮੈਂ ਤੁਹਾਨੂੰ ਕਬੂਤਰਾਂ ਦੇ ਸ਼ੌਂਕ ਦੀ ਗੱਲ ਕਰ ਲੈਂਦੇ ਆ ਕਿਹੜੇ ਨੇ, ਠੀਕ ਆ। ਆਹ ਜਿਹੜੇ ਸਾਹਮਣੇ ਬੱਚੇ ਸ਼ਾਹ ਅੱਖੇ ਨੇ ਦੋ, ਠੀਕ ਆ, ਇਹ ਭਰਾਵੋ ਇਹੋ ਜਿਹੇ ਬੱਚੇ ਆ ਕਿ ਜੇਕਰ ਬੱਦਲ ਆ ਜਾਂਦਾ ਆ ਤੇ ਕੁਛ ਕਬੂਤਰ ਆ ਜਿਹੜੇ 1 ਘੰਟਾ ਪਹਿਲਾਂ ਡਿੱਗ ਪੈਂਦੇ ਆ, ਇਹ 1 ਘੰਟਾ ਵੱਧ ਉੱਡ ਕੇ ਬੈਠਦੇ ਆ, ਠੀਕ ਆ। ਬੱਦਲ ਜਿੰਨਾ ਮਰਜ਼ੀ ਹੋਵੇ, ਜਿੰਨਾ ਮਰਜ਼ੀ ਬੱਦਲ ਪਵੇ, 1 ਘੰਟਾ ਵੱਧ ਉੱਡ ਕੇ ਬੈਠਦੇ ਆ। ਇੱਥੇ ਗੱਲ ਇਹ ਵੀ ਆ ਜਾਂਦੀ ਆ ਖੁਰਾਕ ਦੀ, ਠੀਕ ਆ, ਕਿ ਜਿਹਨਾਂ ਦੇ ਪਰ ਤਰ ਹੋਣਗੇ, ਠੀਕ ਆ, ਤੇਲ ਜ਼ਿਆਦਾ ਹੋਊਗਾ ਪਰਾਂ ਦੇ ਵਿੱਚ, ਸਹੀ ਆ। اوہ والے جیہڑے آ کبوتر زیادہ ਟਾਈਮ کڈھ جاندے آ بدل دے وچ۔ پر ایتھے گل بھراوو اک جگرے دی وی آ جاندی آ۔ جدوں بدل تیز سٹ ماردا آ، کچھ کبوتر ویسے وی بدل نوں دیکھ کے بیٹھ جاندے آ، پر ایہہ والے کبوتر ایداں بیٹھدے ہے نہیں گے، ٹھیک اے۔ پراں توں ہار من جان، جدوں بھج گئے فیر بیٹھ جان گے، اوداں نہیں ایہہ بیٹھن دا نام لیندے۔ آہ جیہڑے شاہ اکھے آ، ٹھیک اے بھراوو، ایہہ ڈکیاں والے آ، ایہدے ڈکے آؤن گے دوبارہ، جھڑ گئے آ پیراں توں۔ تے ایہہ آپاں نے دوویں روکے آ، تن کو اپنے کول اڈاؤن واسطے ہیگے آ، ایہہ والے آپاں نے دو روک لئے، ٹھیک آ۔ آپاں بھراوو اڈا کے گھٹ روکی دے، کیونکہ اپنے ایدھر بہری جیہڑی آ اوہ زیادہ پیندی آ تے بہرے وی بہت پیندے آ، ٹھیک آ۔ تے اوہناں کارناں دے کر کے آپاں نوں بچے انگجھ ہی رکھنے پیندے آ، صحیح آ۔ تے اک گل ہور، جیہڑے بندے کہندے آ کہ بازی واسطے جیہڑا بچہ چھڈنا چاہیدا آ باہر، اوہ گھرے 4-5 گھنٹے بچپن وچ اڈیا ہونا چاہیدا آ، ٹھیک آ بھراوو۔ آہ جیہڑا کھٹیاں اکھاں دا بچہ بیٹھا آ، ٹھیک آ بھراوو، ایہدی جیہڑی آپاں بھوا لا لئیے، ٹھیک آ، اوہدا اک وی گیڑا گھرے نہیں سی کڈھوایا بچہ ہوندی دا، اک وی گیڑا، ٹھیک آ۔ اس توں بعد اوہنے بچے پالے دو، کبوتر اپنے اوہتوں بیمار ہو کے مر گئے سیگے، کافی ٹائم دی گل آ۔ فیر آپاں نے بھراوو اوہ کبوتری سر کر لئی سیگی۔ اوہ سر کر کے آپاں نے پہلے دن اڈائی، اوہ کوٹھی تے بیٹھ گئی۔ اس توں بعد ہولی ہولی اڈن لگی، اوہ تاراں تے گجھ گئی، ٹھیک اے۔ تاراں تے گجھن دے نال پر اوہ کبوتراں نال سدھی ہو گئی، ہولی ہولی کر کے اڈن لگ پئی۔ تے بھراوو اوہ کبوتری نے بازی جتی، کلی رہ گئی سی، ٹھیک اے، کلی رہ گئی سی اوہ کبوتری فل گرمی دے وچ۔ اس توں اگے جیہڑی مڑ کے اپنی بازی جتی کبوتری، اوہ کبوتری کمزور پلی سیگی، اوہنوں آپاں اڈائی دا سی، اوہ باہر کوٹھیاں تے ڈگ پیندی سی، ٹھیک اے۔ اوہ 2 مہینے کوٹھیاں تے رہی آ باہر۔ اوہ 2 کو وجے گھر نوں آؤندی سی، بہندی بہندی چھتری تے فیر تر جاندی سی، باہر بہہ جاندی سیگی۔ ہولی ہولی کر کے جدوں پر صحیح ہو گئے، اوہدی کمزوری تھوڑی دور ہوئی، اوہ گھرے بہنا شروع ہو گئی، ٹھیک آ۔ گھرے بیٹھنا شروع ہو گئی اوہ کبوتری۔ تے اس توں بعد آپاں نے اڈائی، اوہ بازی چھڈی تے اوہ بھراوو کبوتری دو تھاں چھڈی آ، رات ای ڈگی آ کبوتری اوہ۔ اک تھاں بدل کر کے ڈگی، اک تھاں ہنیرا ہو گیا تاں بیٹھی آ تاراں دے اپر، وڈے ٹاور دیاں تاراں تے، ٹھیک آ۔ تے بہت بندے کہندے نا کہ بچہ 4-5 گھنٹے اڈیا ہونا چاہیدا یا ایداں یا اوداں، ایہہ کارن کوئی وی ہے نہیں گا، ٹھیک آ۔ تے آپاں نے جو کیتا بھراوو، اوہ تہانوں دس دتا آ۔ ایہہ ہو گئی ہن شاہ اکھے بچیاں دی گل۔ آہ آ گئے اوسے کبوتری دی بلڈ لائن دے وچوں، جیہڑی میں کہنا آ کہ اک گیڑا نہیں سی کڈھوایا۔ آہ وی اوسے بلڈ لائن چوں ای آ بچہ۔
ٹھیک آ، آہ ایہدا بھرا آ۔ صحیح آ، کچیاں پیلیاں اکھاں دا آ۔ ٹھیک آ بھراوو، ایہہ ہو گئے چار بچے۔ تے آ جاؤ آپاں ہن تہانوں اگے وی دکھا دینے آں۔ ہن کوشش کریو بھراوو، نالے اپنے نا جیہڑے کھڈے، اوہ روز دی روز صاف کرنے شروع کر دیو، ٹھیک آ؟ کیونکہ ہن بٹھاں جیہڑیاں اوہ آکڑن گیاں، خشک ہو جان گیاں تے کبوتر اوہ بٹھاں نوں کھان گے، ٹھیک آ؟ روز دی روز ای کھڈے صاف کرنے شروع کر دیو ہن، تے نہیں تے فیر کبوتر بٹھاں کھان گے، کیونکہ موسم ہن خشک ہوندا پیا، کبوتراں دا بٹھاں کھان نوں دل کردا آ، ٹھیک آ؟ تے کبوتر منہ مارن گے فیر تہاڈے۔ آہ بھراوو نیلی آ، ایہدے 16 پر آ پوچھ دے وچ۔ ایہہ وی روکی آپاں نے پٹھی۔ ایہدی بھراوو ماں ہیگی آ جیری ڈبی جیہی، کالیاں اکھاں دی، چٹی آ ویسے اوہ، تے کبوتر شاہ اکھا، پیور بگا چٹا۔ اوہناں دا بچہ ایہہ والا نیلا کڈھیا اوہناں نے۔ تے ایہدی اوہ بھین پچھے بیٹھی آ لال چینی، آہ والی گبھے آ جیہڑی، ٹھیک آ۔ جوڑا شاہ اکھیاں دا ای آ تے پر بچہ چٹیاں دے کڈھے آ دوویں بچے، ٹھیک آ۔ اک نیلا کڈھیا، اک لال چینا کڈھیا۔ تے آہ وی بچے بھراوو آپاں نے روکے آ، ایہہ وی خاص آ بچے۔ ٹھیک آ جی۔ آہ جیہڑا جیرا جیہا بچہ آ، ٹھیک آ، آہ والا، ایہہ نیلے بچے دی نانی دا بچہ آ، ٹھیک آ۔ صحیح آ بھراوو، ایہہ نانی دا بچہ نیلے بچے دی۔ تے جیہڑے آہ دو بچے آ، آہ اک چونجھاں ماردا، اک ایہدے نال ای پچھے نوں کھڑا اے، ہے نا۔ ایہہ والے، ایہہ ہیگے آ نیلے دے مامے دے بچے دوویں، ٹھیک آ۔ مادیاں الگ الگ آ، لائیاں اگوں میں، پر ایہہ نیلے دے مامے دے بچے اگوں۔ صحیح آ۔ ایہہ ساری رشتے داری، کڑم قبیلہ اکٹھا ای آ، کہن دا بھاو۔ تے بس ایدھر اودھر کر کے آپاں نے ایہناں نوں بنایا آ بھراوو۔ سماں لگدا آ، پر آپاں لالچ گھٹ کریدا، روک لئی دے آ، ٹھیک آ۔ تے دسیو بھراوو کیویں لگی آ ویڈیو، تے جیکر کوئی گل نہ سمجھ وچ آوے تے میرے ویر بھرا فون کر سکدے آ آپاں نوں ڈائریکٹ وی، آپاں دس دیاں گے جتھوں تک اپنا تجربہ آ۔ سارے بھراواں دا دھنواد آ جی، ست شری اکال۔